ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪਾਲ ਕੌਰ ਟਿੱਬੀ। ਜੋ ਹਰਿਆਣੇ ਦੇ ਵਿੱਚ ਇੱਕ ਘਟਨਾ ਹੋਈ ਸੀ ਮਨੀਸ਼ਾ ਨਾਮ ਦੀ ਲੜਕੀ ਦੇ ਨਾਲ, ਜੋ ਵੀ ਉਹਦੇ ਨਾਲ ਹੋਇਆ ਬਹੁਤ ਮੰਦਭਾਗਾ ਸੀ, ਕਿਉਂਕਿ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਵੀ ਨਹੀਂ ਕਰ ਸਕਦੇ, ਇੰਨੀ ਨਿੰਦਣਯੋਗ ਘਟਨਾ ਹੋਈ ਸੀ ਉੱਥੇ। ਪਰ ਅੱਜ ਉਹਦੀ 9 ਦਿਨਾਂ ਬਾਅਦ ਅੱਜ ਇੱਕ ਉਹਨਾਂ ਦਾ ਸੰਸਕਾਰ ਹੋਇਆਗਾ। ਪਰਮਾਤਮਾ ਨੂੰ ਅਰਦਾਸ ਕਰਦੇ ਆਂਗੇ ਵੀ ਉਹ ਬੇਟੀ ਦੀ ਆਤਮਾ ਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਦੇਵੇ। ਪਰ ਇੱਥੇ ਸਵਾਲ ਆਗਾ ਇੱਕ ਸਰਕਾਰ ਨੂੰ, ਸਾਡੇ ਦੇਸ਼ ਦੀ ਸਰਕਾਰ ਨੂੰ ਸਵਾਲ ਆਗਾ, ਜੋ ਸਾਡੇ ਦੇ ਰਾਖੇ ਬੈਠੇ ਨੇ ਕਾਨੂੰਨ ਦੇ ਹੋਏ, ਵੀ ਜਦੋਂ ਬੇਟੀਆਂ ਨਾਲ ਜਾਂ ਇੱਕ ਔਰਤਾਂ ਨਾਲ ਇੱਕ ਧੱਕਾ ਹੁੰਦਾ, ਇੱਕ ਜ਼ਬਰ ਹੁੰਦਾ ਗਾ, ਉਦੋਂ ਕਾਨੂੰਨ ਕਿੱਥੇ ਵਗ ਜਾਂਦਾ ਗਾ? ਉਦੋਂ ਜੋ ਉਹਨਾਂ ਵਾਸਤੇ ਸੰਘਰਸ਼ ਕਰ ਰਹੇ ਨੇ, ਉਹਨਾਂ ਨੂੰ ਡੰਡੇ ਸੋਟੀਆਂ ਕਿੰਨਾ ਕੁਛ ਸਹਿਣਾ ਪੈਂਦਾ, ਕਿੰਨਾ ਕੁਛ ਤੁਸੀਂ ਉਹਨਾਂ ਲਈ ਕਰ ਦਿੰਦੇ ਹੋਗੇ, ਕਿੰਨੀਆਂ ਮੁਸੀਬਤਾਂ ਖੜ੍ਹੀਆਂ ਕਰ ਦਿੰਦੇ ਹੋਗੇ। ਜਦ ਬੇਟੀਆਂ ਨੂੰ ਇਨਸਾਫ ਦਿਵਾਉਣਾ, ਉਦੋਂ ਤੁਹਾਡੇ ਲਵੇ ਕੋਈ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਪਰ ਕਾਨੂੰਨ ਨਾਮ ਦੀ ਚੀਜ਼ ਉਦੋਂ ਹੁੰਦੀ ਹੈਗੀ ਜਦ ਲੋਕਾਂ ਨੂੰ ਤੁਸੀਂ ਨੇ ਅੰਦਰ ਤਾੜਨਾ ਹੋਵੇ, ਜਦ ਲੋਕਾਂ ਨੂੰ ਤੁਸੀਂ ਨੇ ਪਰੇਸ਼ਾਨ ਕਰਨਾ ਹੋਵੇ। ਕਾਨੂੰਨ ਨਾਮ ਦੀ ਚੀਜ਼ ਉਦੋਂ ਸੀ ਜਦ ਲੋਕਡਾਊਨ ਲੱਗਿਆ, ਕਿਉਂਕਿ ਤੁਸੀਂ ਨੇ ਇੱਕ ਦਿਨ 'ਚ ਸਾਰੇ ਦੇਸ਼ ਦੇ ਵਿੱਚ ਲੋਕਡਾਊਨ ਲਾਤਾ, ਲੋਕਾਂ ਨੂੰ ਪਰੇਸ਼ਾਨ ਕਰਤਾ, ਲੋਕਾਂ ਨੂੰ ਘਰੋਂ ਨਿਕਲਣ ਦਾ ਮੌਕਾ ਵੀ ਨਹੀਂ ਮਿਲਿਆ ਹੈਗਾ। ਫਿਰ ਉਦੋਂ ਸੀ ਕਾਨੂੰਨ ਨਾਮ ਦੀ ਚੀਜ਼।